ਦੇਖੋ ਇਹਦੀਆਂ ਸ਼ਰਾਰਤਾਂ। ਸਾਰਾ ਨਾ ਆਪਦਾ ਮੈਟ ਜਿੰਨਾ ਚਿਰ ਐਨ ਰਾ ਖੁਸ਼ ਨਹੀਂ ਹੁੰਦਾ ਨਾ ਚੱਬ ਚੱਬ ਕੇ ਉਹਨੂੰ, ਓਨਾ ਚਿਰ ਟਿਕਦਾ ਨਹੀਂ ਹੈਗਾ। ਕੀ ਫਾਇਦਾ ਰੋਮੀ, ਰੋਮੂ ਕੋਈ ਫਾਇਦਾ ਹੈ? ਓਏ ਰੋਮੀ, ਕੋਈ ਫਾਇਦਾ ਹੈਗਾ? ਕਿਉਂ ਖਾ ਰਿਹਾ ਹੈਗਾ ਇਹਨੂੰ? ਇਹ ਤੇਰੇ ਠੰਡ ਤੋਂ ਤੇਰੇ ਥੱਲੇ ਵਿਛਾਇਆ ਹੋਇਆਗਾ, ਤੂੰ ਇਹਨੂੰ ਖਾਣ ਤੇ ਲੱਗਿਆ ਹੋਇਆਗਾ। ਦੇਖ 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 ਦੇਖ, ਕੱਢਦਾ ਫਿਰ ਤੈਨੂੰ ਮੈਂ ਬਾਹਰ ਕੱਢਦਾ ਮਾਰੇ। ਹੂੰ ਰੋਮੀ, ਬਾਹਰ ਕੱਢਦਾ। ਦੇਖ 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 ਦੇਖ, ਇੱਧਰ ਝਾਕ ਮੇਰੇ ਕਨੀ, ਆ ਜਾ ਚੰਗਾ ਲੈ। ਕੀ ਹੱਥ ਲੱਗ ਗਿਆ ਇੱਥੇ? ਕੀ ਸੀਗਾ? ਹੈਂ? ਦੇਖ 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 ਰੋਮੂ, ਓਏ ਰੋਮੀ, ਇੱਧਰ ਆ, ਉਰੇ ਆ, ਆ ਜਾ, ਉਰੇ ਆ, ਗੱਲ ਸੁਣ ਚੰਗਾ। ਸ਼ਰਾਰਤੀ, ਦੇਖ ਦੇਖ ਦੇਖ, ਸ਼ਰਾਰਤੂ, ਆ ਜਾ ਆ ਜਾ, ਲੈ ਆ ਜਾ ਆ ਜਾ ਆ ਜਾ ਆ ਜਾ ਆ ਜਾ, ਲੈ ਰੋਮੂ ਦੇਖ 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 ਦੇਖ, ਆ ਜਾ ਰੋਮੀ, ਓਏ ਰੋਮੂ, ਓਏ ਰੋਮੂ, ਦੇਖ ਇੱਧਰ ਮੇਰੇ ਕੰਨ ਝਾਕ ਰੋਮੀ। ਇੰਨਾ ਸ਼ਰਾਰਤੀ ਆ ਨਾ ਇਹ, ਰੱਬਾ, ਐਡੀਆਂ ਐਡੀਆਂ ਛਾਲਾਂ ਮਾਰਦਾ ਹੈਗਾ। ਛੋਟਾ ਜਿਹਾ ਹਜੇ ਹੈਗਾ ਇਹ, ਚਾਰ ਮਹੀਨਿਆਂ ਦਾ। ਇੱਧਰ ਝਾਕ ਮੇਰੇ ਕਨੀ, ਇੱਧਰ ਝਾਕ, ਇੱਧਰ ਝਾਕ, ਇੱਧਰ ਦੇਖ। ਬਸ ਰੋਟੀ ਨਾਲ ਰੱਜ ਕੇ ਵੀ ਨਾ ਫਿਰ ਵੀ ਇਹਨੂੰ ਐ ਤਲਾਸ਼ ਰਹਿੰਦੀ ਹੈ ਮੈਨੂੰ ਕੁਝ ਹੋਰ ਮਿਲ ਜੇ, ਸੁੰਘਦਾ ਫਿਰੀ ਜਾਊਗਾ ਹੁਣੇ। ਉਰੇ ਆ, ਗੱਲ ਸੁਣ। ਓਏ ਰੋਮੂ, ਰੋਮੀ, ਰੋਮੇ।